ਇੱਕ ਡੇਢ ਸਾਲ ਦੀ ਬੱਚੀ ਦੇ ਨਾਲ, ਮਾਸੂਮ ਬੱਚੀ ਨਾਲ ਇੱਕ ਨਾਬਾਲਗ ਲੜਕੇ ਨੇ ਘਟੀਆ ਹਰਕਤ ਕੀਤੀ ਹੈ, ਇੱਕ ਘਟੀਆ ਹਰਕਤ ਨੂੰ ਅੰਜਾਮ ਦਿੱਤਾ ਹੈ। ਬੇਹੱਦ ਹੀ ਦਿਲ ਨੂੰ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦਰਅਸਲ ਤੁਸੀਂ ਇਸ ਨੂੰ ਸੁਣ ਕੇ ਹੈਰਾਨ ਹੋ ਜਾਓਗੇ। ਧੀਆਂ ਵਾਲੇ ਜ਼ਰੂਰ ਇਸ ਖਬਰ ਨੂੰ ਧਿਆਨ ਨਾਲ ਸੁਣਿਓ। ਦਰਅਸਲ ਜਲੰਧਰ ਦੇ ਵਿੱਚ ਇੱਕ ਕਿਰਾਏ ਤੇ ਮਕਾਨ ਤੇ ਇੱਕ ਪਰਿਵਾਰ ਰਹਿੰਦਾ ਸੀ ਤੇ ਇੱਕ ਹੋਰ ਜੋ ਨਾਬਾਲਗ ਲੜਕਾ ਜਿਸਨੇ ਘਟੀਆ ਹਰਕਤ ਕੀਤੀ ਹੈ, ਉਹ ਵੀ ਇੱਕ ਕਿਰਾਏ ਦੇ ਮਕਾਨ ਤੇ ਰਹਿੰਦਾ ਸੀਗਾ ਤੇ ਬਸਤੀ ਬਾਬਾ ਖੇਲ ਏਰੀਆ ਦੇ ਵਿੱਚ ਬਾਬਾ ਬੁੱਢਾ ਪੁਲ ਕੋਲ ਪੈਂਦੇ ਇੱਕ ਕਿਰਾਏ ਦੇ ਮਕਾਨ ਕੋਲ ਰਹਿੰਦਾ ਸੀ। ਔਰ ਤੁਹਾਨੂੰ ਦੱਸ ਦਈਏ ਕਿ ਇਹ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਪਰਿਵਾਰ ਸੀ ਨਾਬਾਲਗ ਦਾ, ਤੇ ਉਸ ਤੋਂ ਬਾਅਦ ਇਹ ਉੱਥੇ ਜਲੰਧਰ ਦੇ ਵਿੱਚ ਕਿਰਾਏ ਦੇ ਮਕਾਨ ਤੇ ਰਹਿ ਰਹੇ ਸੀ ਔਰ ਪੀੜਤਾ ਦਾ ਪਰਿਵਾਰ ਵੀ ਉਸੇ ਹੀ ਥਾਂ ਤੇ ਕਿਰਾਏ ਤੇ ਮਕਾਨ ਤੇ ਰਹਿੰਦਾ ਸੀ ਤੇ ਨਾਬਾਲਗ ਲੜਕੇ ਦਾ ਉਹਨਾਂ ਦੇ ਘਰ ਦੇ ਵਿੱਚ ਆਣਾ ਜਾਣਾ ਸੀਗਾ। ਔਰ ਜਿਹੜੀ ਮਾਂ ਸੀ ਉਹ ਇਸ ਕਰਕੇ ਨਹੀਂ ਰੋਕਦੀ ਸੀ ਕਿ ਉਹਨਾਂ ਦੀ ਬੱਚੀ ਵੀ ਛੋਟੀ ਹੈ ਤੇ ਇਹ ਵੀ ਨਾਬਾਲਗ ਹੈ ਤੇ ਉਸ ਨੂੰ ਕੋਈ ਚਿੰਤਾ ਨਹੀਂ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇੱਕ ਨਾਬਾਲਗ ਲੜਕਾ ਵੀ ਏਡੀ ਘਟੀਆ ਹਰਕਤ ਨੂੰ ਅੰਜਾਮ ਦੇ ਸਕਦਾ, ਇੱਕ ਡੇਢ ਸਾਲ ਦੀ ਬੱਚੀ ਦੇ ਨਾਲ ਦੁਸ਼ਕਰਮ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਹੁਣ ਜਦੋਂ ਬੱਚੀ ਰੋਂਦੀ ਹੁੰਦੀ ਹੈ ਤਾਂ ਪੀੜਤਾ ਦੀ ਮਾਂ ਦੇਖਦੀ ਹੈ ਕਿ ਬੱਚੀ ਰੋ ਰਹੀ ਹੈ ਤੇ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਉਸਦੀ ਬੱਚੀ ਨਾਲ ਕੁਝ ਗਲਤ ਹੋਇਆ, ਤੇ ਹਾਲਾਂਕਿ ਉਹ ਨਾਬਾਲਗ ਲੜਕਾ ਜੋ ਸੀਗਾ ਉਹ ਦੁਸ਼ਕਰਮ ਕਰਕੇ ਉੱਥੋਂ ਦੀ ਚਲਾ ਜਾਂਦਾ ਹੈ। ਉਹ ਰੋਂਦੀ ਬੱਚੀ ਕੁਰਲਾਉਂਦੀ ਤੇ ਉਸ ਤੋਂ ਬਾਅਦ ਜਦੋਂ ਮਾਂ ਦੇਖਦੀ ਹੈ ਤੇ ਹੈਰਾਨ ਹੁੰਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਨੂੰ ਜੋ ਹੈ ਉਹ ਰਿਪੋਰਟ ਦਰਜ ਕਰਵਾਈ ਜਾਂਦੀ ਹੈ ਤਾਂ ਉਸ ਲੜਕੀ ਦਾ ਮੈਡੀਕਲ ਵੀ ਕਰਵਾਇਆ ਜਾਂਦਾ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਉਸ ਕਿਰਾਏ ਦੇ ਮਕਾਨ ਦੇ ਵਿੱਚ ਹੀ ਇਸ ਨਾਬਾਲਗ ਲੜਕੇ ਦੇ ਵੱਲੋਂ ਘਟੀਆ ਹਰਕਤ ਨੂੰ ਅੰਜਾਮ ਦਿੱਤਾ ਗਿਆ ਹੈ। ਦੁਸ਼ਕਰਮ ਦਾ ਮਾਮਲਾ ਸਾਹਮਣੇ ਆਇਆ ਤੇ ਉਸ ਤੋਂ ਬਾਅਦ ਪੀੜਤਾ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਗੁਆਂਢ ਦੇ ਵਿੱਚ ਹੀ, ਯਾਨੀ ਕਿ ਨਾਲ ਹੀ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਆ ਨਾਬਾਲਗ ਲੜਕਾ, ਪਰ ਉਸ ਦੇ ਵੱਲੋਂ ਅਜਿਹੀ ਘਟੀਆ ਹਰਕਤ ਕੀਤੀ ਜਾਵੇਗੀ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਤੇ ਉਸ ਤੋਂ ਬਾਅਦ ਹੁਣ ਉਸ ਨਾਬਾਲਗ ਲੜਕੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਐਫ ਆਈ ਆਰ ਦਰਜ ਹੋ ਗਈ ਹੈ, ਪਰ ਉਹ ਹਾਲੇ ਛੋਟਾ ਹੈ, ਨਾਬਾਲਗ ਹੈ, ਇਸ ਕਰਕੇ ਉਸ ਦੀ ਕੋਈ ਵੀ ਖਾਸਾ ਜਾਣਕਾਰੀ ਜਿਹੜੀ ਉਹ ਲੀਕ ਨਹੀਂ ਕੀਤੀ ਜਾ ਸਕਦੀ ਹੈ। ਬਹੁਤ ਸਾਰੇ ਕਾਨੂੰਨ ਹੁੰਦੇ ਨੇ, ਨਾਬਾਲਗ ਬੱਚਾ ਜਿਹੜਾ ਹੁੰਦਾ ਹੈ ਉਸ ਤੇ ਮਾਨਸਿਕਤਾ ਤੇ ਡੂੰਘਾ ਅਸਰ ਪੈ ਸਕਦਾ, ਇਸ ਕਰਕੇ ਇਹ ਸਾਰੀਆਂ ਚੀਜ਼ਾਂ ਗੁਪਤ ਰੱਖੀਆਂ ਗਈਆਂ ਨੇ। ਪਰ ਫਿਲਹਾਲ ਬੇਹੱਦ ਹੀ ਦਿਲ ਨੂੰ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਅਕਸਰ ਹੁਣ ਆਏ ਦਿਨ ਇਹ ਸ਼ੋਸ਼ਣ ਕਰਨ ਦੇ ਮਾਮਲੇ ਵਧਦੇ ਜਾ ਰਹੇ ਨੇ, ਘਟੀਆ ਹਰਕਤਾਂ ਨੂੰ ਅੰਜਾਮ ਨਾਬਾਲਗ ਲੜਕੇ ਵੀ ਦੇ ਦਿੰਦੇ ਨੇ। ਹਾਲਾਂਕਿ ਤੁਸੀਂ ਹੁਣ ਛੋਟਾ ਵੱਡਾ ਕਿਸੇ ਤੇ ਵੀ ਯਕੀਨ ਨਹੀਂ ਕਰ ਸਕਦੇ ਹੋ ਤੇ ਘਰ ਦੇ ਵਿੱਚ ਇੱਕ ਛੋਟੀ ਜਿਹੀ ਮਾਸੂਮ ਬੱਚੀ ਜਿਸ ਦੀ ਹਾਲੇ ਬਹੁਤ ਛੋਟੀ ਉਮਰ ਹੈ, ਜਿਸਨੇ ਹਾਲੇ ਦੁਨੀਆਦਾਰੀ ਸਮਝੀ ਵੀ ਨਹੀਂ, ਜਿਸ ਨੂੰ ਪਤਾ ਹੀ ਨਹੀਂ ਹੈ ਕਿ ਦੁਨੀਆ ਕੀ ਹੈ, ਜਾਂ ਜੋ ਚੀਜ਼ ਉਸ ਨਾਲ, ਜੋ ਦੁਸ਼ਕਰਮ ਉਸ ਨਾਲ ਹੋਇਆ ਉਸ ਨੂੰ ਵੀ ਨਹੀਂ ਅੰਦਾਜ਼ਾ ਹੋਵੇਗਾ ਕਿ ਇਹ ਉਸ ਨਾਲ ਕੀ ਹੋ ਗਿਆ। ਪਰ ਦੇਖੋ ਕਿ ਕਿੰਨੇ ਘਟੀਆ ਲੋਕ ਨੇ ਜਿਹੜੇ ਅਜਿਹੀਆਂ ਹਰਕਤਾਂ ਤੇ ਉਤਰ ਆਉਂਦੇ ਨੇ। ਤਾਂ ਬੇਹੱਦ ਹੀ ਮੰਦਭਾਗੀ ਖਬਰ ਕਹਿ ਸਕਦੇ ਹਾਂ ਕਿ ਸਾਹਮਣੇ ਆਈ ਹੈ ਕਿ ਜਿੱਥੇ ਇੱਕ ਛੋਟੀ ਮਾਸੂਮ ਬੱਚੀ ਇੱਕ ਨਾਬਾਲਗ ਲੜਕੇ ਦੀ ਹਵਸ ਦਾ ਸ਼ਿਕਾਰ ਹੋਈ, ਯਾਨੀ ਕਿ ਇੱਕ ਘਟੀਆ ਹਰਕਤ ਉਸਨੇ ਕੀਤੀ ਹੈ। ਤਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ। ਤੁਸੀਂ ਵੀ ਸਾਵਧਾਨ ਤੇ ਸੁਚੇਤ ਰਹੋ, ਆਪਣੇ ਬੱਚਿਆਂ ਦਾ ਖਾਸਾ ਧਿਆਨ ਰੱਖੋ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।